ਹਾਂ ਜੀ ਪ੍ਰਧਾਨ ਸਾਹਿਬ, ਆਹ ਤੁਹਾਨੇ ਵਾਈਫਾਈ ਕਾਹਤੋਂ ਪੱਟਤਾ ਜੀ?
ਇਹ ਵਾਈ ਫਾਈ ਨਾਲ ਜੀ, ਨਾਲੇ ਤਾਂ ਬਿੱਲ ਬਹੁਤ ਆ ਗਿਆ।
ਹਾਂ ਜੀ।
ਇੰਨਾ ਬਿੱਲ ਤਾਂ ਊਂ ਹੀ ਨਹੀਂ ਆਇਆ ਜੀ, ਕੇਰਾਂ 'ਚ ਹੀ ਆ ਗਿਆ 2500-2600। ਤੇ ਦੂਜੀ ਗੱਲ ਇਹ ਆ, ਆਪਣੇ ਘਰੇ ਆਲਣੇ ਪਾਏ ਦੇ ਚਿੜੀਆਂ ਦੇ।
ਹਾਂ ਜੀ।
10 10 ਆਲਣੇ ਭਰੇ ਰਹਿੰਦੇ ਤੇ ਚਿੜੀਆਂ ਨਾਲ। ਜਦੋਂ ਦਾ ਇਹ ਲਾਇਆ, 2 ਮਹੀਨੇ ਹੋਏ, ਚਿੜੀਆਂ ਨਹੀਂ ਆਈਆਂ ਆਪਣੇ ਘਰੇ।
ਅੱਛਾ ਜੀ।
ਇਹਦਾ ਮਤਲਬ ਇਹ ਹਾਨੀਕਾਰਕ ਆ, ਜਿਨ੍ਹਾਂ ਦੇ ਘਰੇ ਚਿੜੀਆਂ ਦੇ ਆਲਣੇ ਪਾਏ ਨੇ, ਚਿੜੀਆਂ ਆਉਂਦੀਆਂ ਨਹੀਂ। ਇਸ ਕਰਕੇ ਬੇਨਤੀ ਆ ਵੀ ਇਹਨੂੰ ਪੱਟ ਦਿਓ। ਆਹ ਤਾਰ ਨੂੰ ਕੱਪੜੇ ਸੁੱਕਣੇ ਪਾਉਣ ਤੇ ਕੰਮ ਲਾ ਲਿਓ। ਹਾਂ, ਤਾਰਾਂ ਪਾਈਆਂ ਜਿਹੜੀਆਂ, ਇਹਨੂੰ ਕੱਪੜੇ ਸੁੱਕਣੇ ਪਾਵਾਂਗੇ ਇਹਦੇ ਨਾਲ। ਤਾਂ ਆਪਣੇ ਤਾਂ ਭਈ ਚਿੜੀਆਂ ਹਟਾਤੀਆਂ।
ਅੱਛਾ ਜੀ।
ਹੋਰ।
ਤਾਂਹੀਓ ਹੁਣ ਦੇਖੋ ਜੀ ਸੁੰਨੀਆਂ
ਵਾਈ ਫਾਈ ਤਾਂ ਚੱਲਦਾ ਸੀ ਵਧੀਆ ਐ ਤਾਂ।
ਅੱਛਾ।
ਪਰ ਚਿੜੀਆਂ, ਸੋਚਿਆ ਵੀ ਚਿੜੀਆਂ ਕਾਹਤੋਂ ਨਹੀਂ ਆ ਰਹੀਆਂ ਆਪਣੇ। ਉਹ ਚੋਗਾ ਪਾਇਆ ਹੋਇਆ ਦੇਖ ਸਾਹਮਣੇ, ਉਹ ਚੋਗਾ ਪਾਇਆ ਹੋਇਆ ਚਿੜੀਆਂ ਦਾ।
ਪਾਣੀ ਵੀ ਉਵੇਂ ਪਿਆ ਸਵੇਰ ਦਾ ਹੀ।
ਨਾ, ਆਉਣੀ ਹਟ ਗਈਆਂ ਥੱਲੇ, ਆਪਣੇ ਆਲਣੇ ਪਾਏ ਨੇ, ਆਉਣੀ ਹਟ ਗਈਆਂ ਚਿੜੀਆਂ ਆਪਾਂ। ਇਹਦਾ ਫਾਇਦਾ ਨਹੀਂ, ਇਹਨੂੰ ਤਾਰ ਨੂੰ ਸਾਂਭੋ। ਤਾਂ ਹੀ ਲਾ ਚਿੜੀਆਂ ਵਿਚਾਰੀਆਂ।